ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਾਕ ਸੰਮਤੀ ਬਲਾਕ ਅਹਿਮਦਗੜ੍ਹ ਤੋਂ ਬਲਾਕ ਸੰਮਤੀ ਦੀ ਚੋਣ ਅਕਾਲੀ ਦਲ ਦੇ ਇਰਫਾਨ ਰੋਹੀੜਾ ਜੀ ਜਿੱਤ ਚੁੱਕੇ ਨੇ। ਫਿਲਹਾਲ ਜਿਹੜਾ ਨਤੀਜਾ ਸਾਰਿਆਂ ਨੂੰ ਹੈਰਾਨੀਜਨਕ ਕਰ ਦੇਣ ਵਾਲਾ ਨਤੀਜਾ ਜਿਹੜਾ ਬਲਾਕ ਸੰਮਤੀ ਰੋਹੀੜਾ ਤੋਂ ਬਲਾਕ ਸੰਮਤੀ ਦੀ ਚੋਣ ਅਕਾਲੀ ਦਲ ਦੀ ਝੋਲੀ ਪੈ ਚੁੱਕੀ ਹੈ। ਫਿਲਹਾਲ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਖੁਸ਼ੀ ਮਨਾਈ ਜਾ ਰਹੀ ਹੈ, ਖੁਸ਼ੀ ਮਨਾਈ ਜਾ ਰਹੀ ਹੈ ਬਹੁਤ ਵੱਡੇ ਪੱਧਰ ਤੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸਵਾਗਤ ਕੀਤਾ ਜਾ ਰਿਹਾ ਹੈ ਇਰਫਾਨ ਜੀ ਦਾ। ਇਰਫਾਨ ਜੀ, ਕੀ ਕਹੋਗੇ? ਜਿੱਤ ਪ੍ਰਾਪਤ ਕੀਤੀ ਹੈ, ਬੜੀ ਬੇਸਬਰੀ ਦੇ ਨਾਲ ਤੁਹਾਡੇ ਜਿਹੜੇ ਸਪੋਰਟਰ ਨੇ ਇੰਤਜ਼ਾਰ ਕਰ ਰਹੇ ਸੀਗੇ। ਮੁਬਾਰਕਾਂ। ਮੈਂ ਕਿਹਾ ਤੁਹਾਡੇ ਜਿਹੜੇ ਸਪੋਰਟਰ ਸੀਗੇ ਉਹ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਤੁਹਾਡੇ ਗਲ ਦੇ ਵਿੱਚ ਹਾਰ ਪਾਈਏ।
ਸਾਰੇ ਜਿਹੜੀ ਜਿੱਤ ਹੈ ਸਪੋਰਟਰਾਂ ਕਰਕੇ ਹੋਈ ਹੈ ਜੀ। ਮਤਲਬ ਸਾਡੇ ਜਿਹੜੇ ਸਪੋਰਟਰ ਨੇ ਫੁੱਲ ਕੈੜੇ ਆ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੂਰੀ ਆ ਬਾਈ ਦੀ ਸਪੋਰਟ ਸੀਗੀ, ਸਾਰੀ ਟੀਮ ਦੀ ਸਪੋਰਟ ਸੀ ਤੇ ਰੱਬ ਦੇ ਹੁਕਮ ਨਾਲ 2027 ਵੀ ਜਿੱਤਾਂਗੇ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਇਰਫਾਨ ਖਾਨ ਰੋਹੀੜਾ ਜਿੰਦਾਬਾਦ!
ਤੇ ਸਮਾਂ ਥੋੜਾ ਜਿਹਾ ਜ਼ਿਆਦਾ ਲੱਗ ਗਿਆ, ਹਨੇਰਾ ਹੋ ਗਿਆ। ਮਨ ਦੇ ਵਿੱਚ ਕੋਈ ਡਰ ਸੀ ਵੀ ਦੇਰੀ ਹੋ ਰਹੀ ਹੈ, ਕਿਤੇ ਕੋਈ ਗੜਬੜ ਗੜਬੜ ਨਾ ਹੋ ਜਾਵੇ?
ਚੱਲ ਵੀ ਰਹੀ ਹੈ ਡਰ ਵਾਲੀ ਗੱਲ।
ਹਾਂ।
ਹੋ ਰਿਹਾ ਸਰ, ਮਤਭੇਦ ਜਿਹਾ ਹੋ ਰਿਹਾ।
ਹੋ ਰਿਹਾਗਾ। ਅੰਦਰ VOTING ਦੇ ਵਿੱਚ ਸਾਰਾ ਕੁਝ ਠੀਕ ਲੱਗਿਆ ਤੁਹਾਨੂੰ?
ਕਰੀ ਜਾਂਦੇ ਆ ਜੀ, ਬਿਲਕੁਲ ਠੀਕ ਕਰੀ ਜਾਂਦੇ ਆ। ਤੇ ਮੰਨ ਲਓ ਜਿੱਥੇ ਕਾਂਗਰਸ ਦੀ ਵੋਟ ਜਾਂ ਅਕਾਲੀ ਦਲ ਦੀ ਖਰਾਬ ਆ, ਉਹ ਤਾਂ ਮਿੰਟ 'ਚ ਖਰਾਬ ਕਰ ਦਿੰਦੇ ਆ ਜੀ। ਜੇ ਝਾੜੂ ਵਾਲੀ ਖਰਾਬ ਆ, ਉਹਨੂੰ ਕਹਿਣਾ ਪੈਂਦਾ ਧੱਕੇ ਨਾਲ ਵੀ ਇਹ ਖਰਾਬ ਆ। ਮਤਲਬ ਇਹ ਹੈਗਾ ਥੋੜਾ ਬਹੁਤ, ਕਿਤੇ ਨਾ ਕਿਤੇ ਬਹੁਤ ਜ਼ਿਆਦਾ ਫਰਕ ਹੈ।
ਚੱਲ ਡਾਕਟਰ, ਲਾ ਦੇ ਨਾਰੇ।
ਤੇ ਹੁਣ ਸੁਖਬੀਰ ਸਿੰਘ ਬਾਦਲ ਦੇ ਨਾਲ ਕਾਫੀ ਨੇੜਤਾ ਹੈ, ਫੋਨ ਕਰਕੇ ਦੱਸਤਾ ਜੀ?
ਹਾਂਜੀ, ਦੱਸਤਾ।
ਹਾਂ।
ਦੱਸਤਾ ਉਹਨਾਂ ਨੂੰ। ਤੇ ਇਰਫਾਨ ਵੀਰ ਨੂੰ ਮੁਬਾਰਕਾਂ ਬਹੁਤ ਬਹੁਤ, ਧੰਨਵਾਦ ਸਾਰੇ ਹਲਕੇ ਦਾ, ਸਾਰੇ ਵੋਟਰਾਂ ਦਾ, ਸਪੋਰਟਰਾਂ ਦਾ ਤੇ ਬਹੁਤ ਬਹੁਤ ਧੰਨਵਾਦ।
ਯਾਰ, ਇੱਕ ਵੀਡੀਓ ਬਣਾ।
ਮੈਂ ਸਾਰਿਆਂ ਦਾ ਬਹੁਤ ਬਹੁਤ, ਇਹ ਵੀ ਲੈ ਲਿਓ, ਮੇਰੇ ਸਾਰੇ ਵੋਟਰਾਂ ਦਾ, ਸਪੋਰਟਰਾਂ ਦਾ, ਮੇਰੇ ਜਿਹੜੇ ਭਰਾ ਮੇਰੇ ਨਾਲ ਖੜੇ ਨੇ ਬਾਈ ਹੁਣੀ ਸਾਰੇ, ਬਹੁਤ ਬਹੁਤ ਧੰਨਵਾਦ।
ਕਾਕਾ ਜੀ, ਕੀ ਕਹੋਗੇ ਤੁਸੀਂ? ਤੁਸੀਂ ਵੀ ਕਾਫੀ ਟਾਈਮ ਦੇ ਗੇਟ ਦੇ ਬਾਹਰ ਹੀ ਖੜੇ ਸੀ। ਅਸੀਂ ਇੱਕ ਗੱਲ ਮੈਂ ਮਾਫੀ ਚਾਹੁੰਦਾ, ਅਸੀਂ ਇਰਫਾਨ ਜੀ ਦੇਖ ਰਹੇ ਸੀ, ਕਾਕਾ ਜੀ ਇਕੱਲੇ ਗੇਟ ਦੇ ਬਾਹਰ ਖੜੇ ਸੀਗੇ।
ਇਹ ਸਾਡਾ ਚੌਕੀਦਾਰ ਹੈ ਜੀ ਸਾਰਿਆਂ ਦਾ, ਵੱਡਾ ਸਾਡਾ ਸਾਰਿਆਂ ਦਾ।
ਕੀ ਕਹੋਗੇ ਕਾਕਾ ਜੀ?
ਨਾ ਕੁੰਡ ਫਸੇ ਹੋਏ ਉਹੀ ਨਿਕਲੇ ਨੇ ਬੜੇ, ਮੈਂ ਖਾਂਦੀ ਆ, ਠੀਕ ਆ ਨਾ?
ਆਦੇ ਮੇਰੇ ਕੋਲ।
ਚਲੋ ਬਾਈ ਮੇਰਾ।
ਕੀ ਕਹੋਗੇ ਵੀਰ ਜੀ ਤੁਸੀਂ?
ਕੁੰਡੀਆਂ ਦੇ ਕੁੰਡ ਫਸ ਕੇ ਨਿਕਲੂ ਮਰੇ ਨੇ ਖਾਣੀ।
ਤੇ ਦੇਖ ਸਕਦੇ ਹੋ, ਵੱਡੀ ਹੂਟਿੰਗ ਹੋ ਰਹੀ ਹੈ, ਖੁਸ਼ੀ ਮਨਾਈ ਜਾ ਰਹੀ ਹੈ। ਫਿਲਹਾਲ ਸਪੋਰਟਰਾਂ ਦੇ ਵੱਲੋਂ ਬੜੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਸਪੋਰਟ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਖੁਸ਼ੀ ਜਿਹੜੀ ਜ਼ਾਹਰ ਕੀਤੀ ਗਈ ਹੈ ਤੇ ਬਹੁਤ ਜ਼ਿਆਦਾ ਮੁਬਾਰਕਬਾਦ ਹੈ ਜੀ ਤੁਹਾਨੂੰ। ਤੇ ਬਹੁਤ ਜ਼ਿਆਦਾ ਖੁਸ਼ੀ ਦਾ ਪਲ ਜਿਹੜਾ ਦੇਖਿਆ ਜਾ ਸਕਦਾ ਹੈ। ਵੱਡੀ ਸਪੋਰਟਿੰਗ ਟੀਮ ਦੇ ਕਰਕੇ ਜਿਹੜਾ ਸਾਰਾ ਕੁਝ, ਸਾਰਾ ਸਿਹਰਾ ਜਿਹੜਾ ਉਹ ਟੀਮ ਦੇ ਸਿਰ ਤੇ ਬੰਨ੍ਹਿਆ ਹੈ ਕਿ ਜਿਹੜੀ ਟੀਮ ਹੈ ਸਾਡੀ, ਕਿਤੇ ਨਾ ਕਿਤੇ ਉਹਦੀ ਜ਼ਿਆਦਾ ਸਪੋਰਟ ਸੀ, ਜਿਹਦੇ ਕਰਕੇ ਜਿਹੜੀ ਇਹ ਜਿੱਤ ਹੈ ਉਹ ਅਕਾਲੀ ਦਲ ਦੀ ਜਿਹੜੀ ਬਲਾਕ ਸੰਮਤੀ ਚੋਣਾਂ ਨੇ। ਬਲਾਕ ਅਹਿਮਦਗੜ੍ਹ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹੈ। ਦੇਰ ਜ਼ਰੂਰ ਹੋਈ ਹੈ, ਪਰ ਕਿਤੇ ਨਾ ਕਿਤੇ ਜਿਹੜਾ ਜਿੱਤ ਕੇ ਆਪਣੇ ਪਿੰਡ ਨੂੰ ਜਾ ਰਹੇ ਨੇ, ਖੁਸ਼ੀ ਮਨਾ ਰਹੇ ਨੇ ਤੇ ਰੌਲਾ ਰੱਪਾ ਬਹੁਤ ਪਾਇਆ ਜਾ ਰਿਹਾ ਹੈ। ਤਾਂ ਇਹ ਸਨ ਜੀ ਇਰਫਾਨ ਰੋਹੀੜਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਬਲਾਕ ਸੰਮਤੀ, ਜਿਹੜਾ ਬਲਾਕ ਹੈ ਅਹਿਮਦਗੜ੍ਹ ਤੋਂ, ਜਿੱਤ ਕੇ ਅਕਾਲੀ ਦਲ ਦੀ ਝੋਲੀ ਪਾਈ ਹੈ ਜਿਨ੍ਹਾਂ ਨੇ ਇਹ ਸੀਟ। ਫਿਲਹਾਲ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਵੱਡਾ ਸ਼ੋਰ ਸ਼ਰਾਬਾ ਕੀਤਾ ਜਾ ਰਿਹਾ ਸੀ, ਖੁਸ਼ੀ ਪ੍ਰਗਟਾਈ ਜਾ ਰਹੀ ਸੀ, ਕਿਤੇ ਨਾ ਕਿਤੇ ਖੁਸ਼ੀ ਵੀ ਜਿਹੜੀ ਜ਼ਾਹਰ ਕੀਤੀ ਜਾ ਰਹੀ ਸੀ ਸਪੋਰਟਰਾਂ ਦੇ ਵੱਲੋਂ। ਤੇ ਵੱਡੀ ਗਿਣਤੀ ਦੇ ਵਿੱਚ ਨੇ ਜਿਹੜੇ ਸਪੋਰਟਰ ਵੀ, ਉਹ ਵੇਖ ਸਕਦੇ ਹੋ ਕਿ ਹਨੇਰੇ ਦੇ ਵਿੱਚ ਵੇਟ ਕਰ ਰਹੇ ਸੀ ਕਿ ਕਦੋਂ ਉਹਨਾਂ ਦਾ ਉਮੀਦਵਾਰ ਹੈ ਜਿਹੜਾ ਜਿੱਤ ਕੇ ਆਵੇ ਤੇ ਅਸੀਂ ਉਹਨਾਂ ਦੇ ਗਲੇ ਦੇ ਵਿੱਚ ਹਾਰ ਪਾ ਕੇ ਉਸ ਦਾ ਸਵਾਗਤ ਕਰੀਏ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਦੀਆਂ ਸਾਰੀਆਂ ਵੀਡੀਓ ਸ਼ੇਅਰ ਕੀਤੀਆਂ ਨੇ, ਸਾਡੇ ਪੇਜ ਨੂੰ ਫੋਲੋ ਕੀਤਾ ਹੈ। ਆਲੇ ਦੁਆਲੇ ਦੇ ਜਿੰਨੇ ਵੀ ਪਿੰਡਾਂ ਦੇ ਲੋਕ ਨੇ, ਜੋ ਇਸ ਚੋਣ ਦੀ ਤੇ ਇਸ ਰਿਜ਼ਲਟ ਦੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ ਤੇ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬੜਾ ਪਿਆਰ ਦਿੱਤਾ, ਵੀਡੀਓ ਸ਼ੇਅਰ ਕੀਤੀਆਂ ਨੇ। ਫਿਲਹਾਲ ਜਿਹੜਾ ਮੁਕਾਬਲਾ ਫਸਵਾਂ ਜ਼ਰੂਰ ਸੀ, ਪਰ ਕਿਤੇ ਨਾ ਕਿਤੇ ਹੁਣ ਜਿਹੜੇ ਨਤੀਜੇ ਨੇ ਉਹ ਹੈਰਾਨ ਕਰਨ ਵਾਲੇ ਸਾਹਮਣੇ ਆ ਰਹੇ ਨੇ। ਸਾਹਮਣੇ ਦੇਖ ਸਕਦੇ ਹੋ ਕਿ ਬਲਾਕ ਅਹਿਮਦਗੜ੍ਹ ਦੇ ਵਿੱਚ ਜਿੱਥੇ ਵੋਟਾਂ ਦੀ ਗਿਣਤੀ ਹੋ ਰਹੀ ਹੈ, ਬੈਲਟ ਬਾਕਸ ਰੱਖੇ ਹੋਏ ਨੇ ਗਾਂਧੀ ਸਕੂਲ ਦੇ ਵਿੱਚ ਤੇ ਉਹ ਏਰੀਆ ਬੜਾ ਭੀੜ ਭਾੜ ਵਾਲਾ ਤੇ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ, ਕਿਉਂਕਿ ਇੱਥੋਂ ਨਤੀਜੇ ਨਿਕਲ ਕੇ ਜੋ ਸਾਹਮਣੇ ਆ ਰਹੇ ਨੇ ਫਿਲਹਾਲ ਉਹ ਸਾਰਿਆਂ ਨੂੰ ਹੈਰਾਨ ਕਰ ਦੇਣ ਵਾਲੇ ਨੇ। ਤੇ ਉਮੀਦ ਹੈ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋਗੇ, ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋਗੇ। ਅਗਲੀ ਅਪਡੇਟ ਲਈ ਬਣੇ ਰਹੋ ਜੀ ਸਾਡੇ ਨਾਲ, ਤਾਂ ਕਿ ਤੁਹਾਨੂੰ ਅਸੀਂ ਪਲ ਪਲ ਦੀ ਹਰ ਇੱਕ ਜਾਣਕਾਰੀ ਸਮੇਂ ਸਿਰ ਮੁਹੱਈਆ ਕਰਵਾ ਰਹੇ ਹਾਂ। ਤੇ ਧੰਨਵਾਦ ਜੀ।